ਇੱਕ ਵਾਰੀ ਨਾ ਇੱਕ ਚਿੜੀ ਗੁਲਾਬ ਦੇ ਫੁੱਲ ਨੂੰ ਕਹਿੰਦੀ ਹੈ ਕਿ ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ ਤੇ ਮੇਰਾ ਤੇਰੇ ਬਿਨਾਂ ਸਰਦਾ ਹੀ ਨਹੀਂ। ਤੇ ਗੁਲਾਬ ਉਹਨੂੰ ਕਹਿੰਦਾ ਵੀ ਮੈਂ ਤੈਨੂੰ ਪਿਆਰ ਨਹੀਂ ਕਰ ਸਕਦਾ। ਕਾਰਨ ਪੁੱਛਣ ਤੇ ਗੁਲਾਬ ਕਹਿੰਦਾ ਚਿੜੀ ਨੂੰ ਕਿ ਮੈਂ ਹਜੇ ਚਿੱਟੇ ਰੰਗ ਦਾ, ਜਦ ਤੱਕ ਮੈਂ ਲਾਲ ਨਹੀਂ ਹੁੰਦਾ, ਜਦ ਤੱਕ ਮੈਂ ਤੈਨੂੰ ਪਿਆਰ ਨਹੀਂ ਕਰ ਸਕਦਾ। ਚਿੜੀ ਉਹਦੇ ਇੰਤਜ਼ਾਰ 'ਚ ਉਹਦੀ ਹੀ ਕੰਡਿਆਂ ਭਰੀ ਡਾਲੀ ਦੇ ਉੱਤੇ ਬਹਿ ਜਾਂਦੀ ਹੈ ਤੇ ਲਹੂ ਲੁਹਾਨ ਹੁੰਦੀ ਰਹਿੰਦੀ ਹੈ ਉਹਦੇ ਇੰਤਜ਼ਾਰ ਦੇ ਵਿੱਚ। ਤੇ ਜਿਹੜਾ ਉਹਦਾ ਲਹੂ ਡਿੱਗਦਾ ਹੈ, ਉਹ ਡਿੱਗ ਡਿੱਗ ਕੇ ਹੀ ਗੁਲਾਬ ਲਾਲ ਹੋ ਜਾਂਦਾ ਹੈ। ਤੇ ਜਦੋਂ ਗੁਲਾਬ ਆਪਣੇ ਪਿਆਰ ਦਾ ਇਜ਼ਹਾਰ ਕਰਨ ਚਿੜੀ ਤੱਕ ਪਹੁੰਚਦਾ ਹੈ, ਉਦੋਂ ਤੱਕ ਬਹੁਤ ਹੀ ਦੇਰ ਹੋ ਚੁੱਕੀ ਹੁੰਦੀ ਹੈ ਕਿ ਚਿੜੀ ਉਸੇ ਹੀ ਗੁਲਾਬ ਦੇ ਟਾਹਲੀ ਤੇ ਲਹੂ ਲੁਹਾਨ ਹੋ ਕੇ ਮਰ ਜਾਂਦੀ ਹੈ। ਕਹਿਣ ਦਾ ਮਤਲਬ ਇਹੀ ਹੈ ਜੀ ਕਿ ਸਮਾਂ ਰਹਿੰਦੇ ਹੀ ਕਿਸੇ ਦੇ ਪਿਆਰ ਦੀ ਕਦਰ ਕਰ ਲੈਣੀ ਚਾਹੀਦੀ ਹੈ। ਜਦੋਂ ਸਮਾਂ ਲੰਘ ਜਾਂਦਾ ਹੈ, ਫਿਰ ਆਪਾਂ ਤਸਵੀਰਾਂ ਨਾਲ ਪਿਆਰ ਕਰਦੇ ਹਾਂ ਤਾਂ ਉਹਦਾ ਕੋਈ ਫਾਇਦਾ ਨਹੀਂ, ਬਾਅਦ ਵਿੱਚ ਰੋਣ ਦਾ ਕੋਈ ਫਾਇਦਾ ਨਹੀਂ। ਸਮਾਂ ਰਹਿੰਦੇ ਕਿਸੇ ਦੀ ਇੱਜ਼ਤ ਕਰ ਲਓ, ਕਿਸੇ ਦੀ ਕਦਰ ਕਰ ਲਓ ਨਾ, ਉਹੀ ਤੁਹਾਡੇ ਲਈ ਬਿਹਤਰ ਹੁੰਦਾ ਹੈ, ਨਹੀਂ ਤਾਂ ਬਹੁਤ ਪਛਤਾਣਾ ਪੈਂਦਾ ਹੈ। ਰਾਮ ਰਾਮ ਜੀ।